ਉਹ ਵੀ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ। ਰਿੰਕਾ ਕੌਣ ਜੀ, ਸਾਡੇ ਸ਼ਹਿਰ ਦੇ ਸੀਨੀਅਰ ਸਿਟੀਜ਼ਨ, ਗੀਤਾ ਭਵਨ ਲੰਗਰ ਕਮੇਟੀ ਤਪਾ, ਉਹ ਵੀ ਹਰ ਸ਼ਨੀਵਾਰ ਕੜ੍ਹੀ ਚਾਵਲ ਦਾ ਲੰਗਰ ਲਾਉਂਦੇ ਨੇ ਬਹੁਤ ਲੰਬੇ ਸਮੇਂ ਤੋਂ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਅਤੇ ਇਹਨਾਂ ਦਾ ਵੀ ਬਹੁਤ ਵੱਡਾ ਆਸ਼ੀਰਵਾਦ ਹੈ ਸੰਸਥਾ ਨੂੰ, ਸਾਡੇ ਸੀਨੀਅਰ ਸਿਟੀਜ਼ਨ ਤਪਾ। ਸਿਕੰਦਰ ਜੀ ਆਪ ਪਾਰਟੀ, ਉਹ ਵੀ ਸੰਸਥਾ ਨੂੰ 500 ਰੁਪਏ ਦਾ ਸਹਿਯੋਗ ਭੇਜਦੇ ਨੇ। ਸਿਕੰਦਰ ਜੀ ਆਮ ਪਾਰਟੀ ਤਪਾ, ਉਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪਰਮਾਤਮਾ ਹਮੇਸ਼ਾ ਸਾਰੇ ਨਗਰ ਤੇ ਪਰਿਵਾਰਾਂ ਤੇ ਖੁਸ਼ੀਆਂ ਬਖਸ਼ੇ। ਜੈ ਭਗਵਾਨ ਦੀ। ਇਸ ਸੰਸਥਾ ਦੇ ਪ੍ਰਧਾਨ ਅਸ਼ੋਕ ਕੁਮਾਰ ਜੀ ਪੇੜਾ ਬਹੁਤ ਹੀ ਵਧੀਆ ਆਪਣੀਆਂ ਸੇਵਾਵਾਂ ਨਿਭਾਉਂਦੇ ਨੇ। ਅਸ਼ੋਕ ਕੁਮਾਰ ਜੀ ਪੇੜਾ, ਜੋ ਆ ਲਾਈਟ ਦਾ ਪ੍ਰਬੰਧ ਹੈ, ਜੋ ਟੈਂਟ ਦਾ, ਜੋ ਵੀ ਆ ਲਾਈਟਾਂ ਦਿਖ ਰਹੀਆਂ, ਸਜਾਵਟ ਹੈ, ਇਹ ਅਸ਼ੋਕ ਕੁਮਾਰ ਜੀ ਪੇੜਾ ਜੀ ਨੂੰ ਬਹੁਤ ਸ਼ੌਂਕ ਹੈ, ਮਨ ਬਹੁਤ ਦਿਲਚਸਪੀ ਨਾਲ ਕੰਮ ਕਰਦੇ ਨੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਹੈਲੋ। ਅੱਜ ਦੇ ਮੁੱਖ ਮਹਿਮਾਨ ਆਰਿਅਨ ਗੁਪਤਾ ਜੀ, ਗੁਪਤਾ ਪਰਿਵਾਰ, ਸਾਡੇ ਕਲੱਬ ਦੇ ਮੈਂਬਰ ਸਾਹਿਬਾਨ, ਗੁਪਤਾ ਪਰਿਵਾਰ ਜੀ, ਜੋ ਅੱਜ ਰੇਸ਼ਮ ਜੋ ਰਿਬਨ ਦੀ ਰਸਮ ਅਦਾ ਕੀਤੀ ਹੈ, ਭਗਵਾਨ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ, ਉਹਨਾਂ ਨੂੰ ਇੱਕ ਧਾਰਮਿਕ ਚਿੰਨ੍ਹ ਦੇ ਕੇ ਇਸ ਸੰਸਥਾ ਦੇ ਸਮੂਹ ਮੈਂਬਰ ਸਨਮਾਨਿਤ ਕਰ ਰਹੇ ਨੇ ਇੱਕ ਧਾਰਮਿਕ ਚਿੰਨ੍ਹ ਦੇ ਕੇ।
ਮੇਛੀ ਤੇਰਾ ਮੋਬਾਈਲ ਦੀ, ਮੋਬਾਈਲ ਤੇਰਾ।
ਉਹਨਾਂ ਨਾਲ ਰਮੇਸ਼ ਕੁਮਾਰ ਜੀ ਖੁੱਡੀ, ਅਰਵਿੰਦ ਰੰਗੀ ਜੀ, ਗੱਗ ਸਿਕੰਦਰ ਜੀ, ਅਸ਼ੋਕ ਕੁਮਾਰ ਪੇੜਾ ਜੀ, ਗਿਰੀਜਾ ਸ਼ਰਮਾ ਜੀ, ਰਿੰਕਾ ਘੁੰਸ, ਬਾਦਸ਼ਾਹ ਜੀ, ਗੁਪਤਾ ਪਰਿਵਾਰ ਜੀ ਨੂੰ ਇੱਕ ਧਾਰਮਿਕ ਚਿੰਨ੍ਹ ਦੇ ਕੇ ਸਨਮਾਨ ਕਰ ਰਹੇ ਨੇ। ਬੰਟੀ ਸ਼ਰਮਾ ਜੀ, ਉਹ ਵੀ ਆਪਣੇ ਸੇਵਾਵਾਂ ਨਿਭਾ ਰਹੇ ਨੇ। ਰੰਗੀ ਦਾ ਛੋਟਾ ਬੇਟਾ, ਉਹ ਵੀ ਭਗਵਾਨ ਜੀ ਦਾ ਆਸ਼ੀਰਵਾਦ ਲੈਣ ਲਈ
ਮੈਂ ਤਾਂ ਵੀਡੀਓ ਬਣਾਈ ਜਾਂਦਾ। ਹਲੋ, ਮੈਨੂੰ ਭੇਜ ਦੇ ਚੰਗਾ।
ਪਹੁੰਚੇ ਨੇ। ਸਾਰੇ ਸ਼ਹਿਰ ਵਾਸੀਆਂ ਦਾ ਵਿਜੇ ਕੁਮਾਰ ਜੀ, ਭਾਈ ਰੂਪਾ, ਉਹ ਵੀ ਆਪਣੇ ਸੇਵਾਵਾਂ ਨਿਭਾ ਰਹੇ ਨੇ। ਬਹੁਤ ਬਹੁਤ ਧੰਨਵਾਦ ਜੀ। ਸਮੂਹ ਸੰਜੂ ਗੁਪਤਾ ਉਦਯੋਗਪਤੀ ਪਰਿਵਾਰ, ਆਰਯਨ ਗੁਪਤਾ, ਬੱਚੇ, ਸਾਰੇ ਪਰਿਵਾਰ ਇੱਥੇ ਪਹੁੰਚੇ ਆ।
ਲੈ ਲਓ, ਥੋੜਾ ਥੋੜਾ ਲੈ ਲਓ। ਵਰਤਾਂ ਵਾਲਾ ਵੀ ਹੈਗਾ, ਦੂਜਾ ਵੀ ਹੈਗਾ।
ਅੱਜ ਜੋ ਰੇਵਨ ਦੀ ਰਸਮ ਅਦਾ ਕੀਤੀ ਹੈ, ਤਾਂ ਗੁਪਤਾ ਪਰਿਵਾਰ ਜੀ ਦਾ ਸੰਸਥਾ ਵੱਲੋਂ ਧਾਰਮਿਕ ਚਿੰਨ੍ਹ ਦੇ ਕੇ ਸਨਮਾਨ ਕੀਤਾ ਗਿਆ। ਤਾਂ ਅਸੀਂ ਸਮੂਹ ਗੁਪਤਾ ਪਰਿਵਾਰ ਇੱਥੇ ਪਹੁੰਚਣ ਤੇ ਉਹਨਾਂ ਨੂੰ ਜੀ ਆਖਦੇ ਹਾਂ। ਆਸ਼ੂ ਜੀ, ਉਹ ਵੀ ਪਰਿਵਾਰ ਸਮੇਤ ਪਹੁੰਚੇ ਨੇ। ਭੋਲਾ ਪੱਖੋ ਜੀ, ਬਾਂਕੀ ਜੀ, ਰੰਗੀ ਦਾ ਬੇਟਾ ਬਾਂਕੀ ਜੀ, ਉਹ ਵੀ ਪਹੁੰਚੇ ਆ। ਭਗਵਾਨ ਜੀ ਹਮੇਸ਼ਾ ਪਰਿਵਾਰ ਤੇ ਮਿਹਰ ਭਰੇ ਹੱਥ ਰੱਖੇ, ਖੁਸ਼ ਰਹਿਣਾ।
ਦੇਖਿਓ ਮਾੜਾ ਜਿਹਾ।
ਆਸ਼ੂ ਜੀ 100 ਰੁਪਇਆ ਇਸ ਸੰਸਥਾ ਦਾ ਦਾਨ ਕਰ ਰਹੇ ਨੇ। ਆਸ਼ੂ ਜੀ, ਬਹੁਤ ਬਹੁਤ ਧੰਨਵਾਦ ਜੀ। ਅਸੀਂ ਸ਼ਕਤੀ ਸੇਵਾ ਦਲ ਤਪਾ ਵੱਲੋਂ ਸਾਰੇ ਨਗਰ ਵਾਸੀਆਂ ਨੂੰ ਇੱਥੇ ਪਹੁੰਚਣ ਤੇ ਜੀ ਆਇਆਂ ਆਖਦੇ ਹਾਂ, ਧੰਨਵਾਦ ਕਰਦੇ ਹਾਂ ਜੋ ਭਗਵਾਨ ਜੀ ਦਾ ਆਸ਼ੀਰਵਾਦ ਪ੍ਰਾਪਤ ਕਰ ਰਹੇ ਨੇ। ਮੈਂ ਵੀ ਮੰਗ ਕਰਦਾ ਹਾਂ, ਉਹ ਵੀ ਆਪਣੀਆਂ ਸੇਵਾਵਾਂ ਬਾਬਾ ਜੀ ਦੇ ਹੱਥਾਂ ਦੇ ਨਾਲ ਨਿਭਾਉਂਦੇ ਨੇ।
ਸਾਡੇ ਪਰਿਵਾਰ ਦਾ ਵੀ ਫੀਤਾ ਕੱਟਣ ਕਰਨਾ।
ਲਿਓ ਜੀ, ਧੰਨਵਾਦ ਬਹੁਤ ਬਹੁਤ ਜੀ।
ਆਪਣੇ ਪਰਿਵਾਰ ਸਮੇਤ ਸੇਵਾਵਾਂ ਨਿਭਾ ਰਹੇ ਨੇ। ਹੈਪੀ ਕਲੱਬ, ਪੰਕਜ ਸਿੰਗਲਾ ਜੀ, ਲਲਿਤ ਕੁਮਾਰ ਜੀ, ਡਾਕਟਰ ਜੋਤੀ ਜਿੰਦਲ, ਲੋਕ ਤਪਾ, ਬਨੀਤ ਜੀ, ਸਮੂਹ ਮੈਂਬਰਾਂ ਦਾ, ਉਹ ਵੀ ਬੱਚਿਆਂ ਨੂੰ ਪਤਾ ਨਹੀਂ ਲੱਗਦਾ।
पानी पी के आइए।
ਸਾਰੇ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਕਿਆ?
ਸਾਡੇ ਪੰਜਾਬ ਪੁਲਿਸ ਦੇ ਅਫਸਰ ਸਾਹਿਬਾਨ, ਮੁਲਾਜ਼ਮ, ਪੰਜਾਬ ਪੁਲਿਸ ਦੀਆਂ ਭੈਣਾਂ, ਉਹ ਵੀ ਆਪਣੇ ਸੇਵਾਵਾਂ ਨਿਭਾ ਰਹੇ ਨੇ। ਪਰਮਾਤਮਾ ਉਹਨਾਂ ਨੂੰ ਤਰੱਕੀਆਂ ਬਖਸ਼ੇ, ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ। ਜੈ ਭਗਵਾਨ ਦੀ। ਕ੍ਰਿਸ਼ਨ ਕੁਮਾਰ ਜੀ ਮਲੇਰਕੋਟਲੇ ਵਾਲੇ, ਉਹ ਵੀ ਪਰਿਵਾਰ ਸਮੇਤ ਪਹੁੰਚੇ ਨੇ। ਅਸੀਂ ਉਹਨਾਂ ਨੂੰ ਵੀ ਇੱਥੇ ਪਹੁੰਚਣ ਤੇ ਜੀ ਆਖਦੇ ਹਾਂ। ਕ੍ਰਿਸ਼ਨ ਕੁਮਾਰ ਜੀ ਮਲੇਰਕੋਟਲੇ ਵਾਲੇ। ਬਹੁਤ ਬਹੁਤ ਧੰਨਵਾਦ ਜੀ। ਭਾਰਤੀ ਜੀ ਪਰਿਵਾਰ ਸਮੇਤ ਪਹੁੰਚੇ ਨੇ। 200 ਰੁਪਇਆ।
ਸ੍ਰੀ ਗੀਤਾ ਭਵਨ ਤਪਾ ਵਿਖੇ ਸ੍ਰੀ ਕ੍ਰਿਸ਼ਨ ਜਨਮ ਅਸ਼ਟਮੀ।
ਪਰਮਾਤਮਾ ਹਮੇਸ਼ਾ ਪਰਿਵਾਰ ਤੇ ਮਿਹਰ ਰੱਖੇ, ਖੁਸ਼ੀਆਂ ਰੱਖੇ। ਭਾਰਤੀ ਜੀ, ਉਹ ਵੀ ਪਰਿਵਾਰ ਸਮੇਤ ਪਹੁੰਚੇ ਨੇ। ਹੈਲੋ। ਕਾਕੂ ਜੀ, ਉਹ ਵੀ ਸਾਥੀਆਂ ਸਮੇਤ ਪਹੁੰਚੇ ਨੇ। ਕਾਕੂ ਜੀ, ਸਾਰੀ ਟੀਮ ਨੂੰ ਇੱਥੇ ਪਹੁੰਚਣ ਤੇ ਜੀ ਆਖਦੇ ਆ, ਜੋ ਭਗਵਾਨ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਲਈ ਪਹੁੰਚ ਰਹੇ ਨੇ। ਰਕੇਸ਼ ਜੀ, ਉਹ ਵੀ ਪਰਿਵਾਰ ਸਮੇਤ ਪਹੁੰਚੇ ਨੇ। ਰਕੇਸ਼ ਜੀ, ਹੋਰ ਕਾਕੂ ਠੀਕ ਹੈ? ਬਹੁਤ ਬਹੁਤ ਧੰਨਵਾਦ ਸਾਰੇ ਸ਼ਹਿਰ ਵਾਸੀਆਂ ਦਾ, ਜੋ ਭਗਵਾਨ ਜੀ ਦਾ ਆਸ਼ੀਰਵਾਦ ਲੈਣ ਲਈ ਸ੍ਰੀ ਸ਼ਕਤੀ ਸੇਵਾ ਦਲ ਤਪਾ ਵਿੱਚ ਪਹੁੰਚੇ ਨੇ।
ਪਾਣੀ ਦੀ ਸੇਵਾ, ਜਲ ਸੇਵਾ ਹੈਪੀ ਕਲੱਬ ਤਪਾ ਵੱਲੋਂ।
ਰਕੇਸ਼ ਕੁਮਾਰ ਜੀ 200 ਰੁਪਇਆ ਇਸ ਸੰਸਥਾ ਨੂੰ ਦਾਨ ਕਰਦੇ ਨੇ। ਪਰਮਾਤਮਾ ਹਮੇਸ਼ਾ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖੇ, ਪਰਮਾਤਮਾ ਖੁਸ਼ੀਆਂ ਬਖਸ਼ੇ।
ਠੀਕ ਹੈ।
ਲੈ ਲਓ ਬੇਟੇ, ਲੰਗਰ ਛਕ ਕੇ ਜਾਣਾ। ਸਾਰਿਆਂ ਵੀਰਾਂ ਨੂੰ ਬੇਨਤੀ ਹੈ, ਭੈਣਾਂ ਨੂੰ ਵੀ ਲੰਗਰ ਛਕ ਕੇ ਜਾਣਾ।
ਇੱਧਰ ਸਾਹਮਣੇ ਲੰਗਰ ਦਾ ਪ੍ਰਬੰਧ ਹੈ ਇੱਧਰ।
ਸਾਰੇ ਵੀਰਾਂ ਨੂੰ ਬੇਨਤੀ ਹੈ, ਭੈਣਾਂ ਨੂੰ ਵੀ ਲੰਗਰ ਛਕ ਕੇ ਜਾਣਾ। ਲੰਗਰ ਸ਼ੁਰੂ ਹੋ ਚੁੱਕਾ ਹੈ। ਸਾਰੇ ਸ਼ਹਿਰ ਵਾਸੀਆਂ ਦਾ ਅਸੀਂ ਇੱਥੇ ਪਹੁੰਚਣ ਤੇ ਜੀ ਆਖਦੇ ਹਾਂ। ਬਹੁਤ ਬਹੁਤ ਧੰਨਵਾਦ ਜੀ ਸਾਰੇ ਸ਼ਹਿਰ ਵਾਸੀਆਂ ਦਾ। ਸ਼ਕਤੀ ਸੇਵਾ ਦਲ ਤਪਾ ਵੱਲੋਂ ਇੱਥੇ ਪਹੁੰਚਣ ਤੇ ਅਸੀਂ ਉਹਨਾਂ ਨੂੰ ਜੀ ਆਖਦੇ ਹਾਂ, ਜੋ ਭਗਵਾਨ ਜੀ ਦਾ ਆਸ਼ੀਰਵਾਦ ਪ੍ਰਾਪਤ ਕਰ ਰਹੇ ਨੇ।
Hello hello. ਸ਼੍ਰੀ ਸ਼ਕਤੀ ਸੇਵਾ ਦਲ ਤਪਾ ਅਤੇ ਸ਼੍ਰੀ ਗੀਤਾ ਭਵਨ ਲੰਗਰ ਕਮੇਟੀ ਤਪਾ ਵੱਲੋਂ 24ਵਾਂ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਸਮਾਰੋਹ ਬੜੀ ਹੀ ਧੂਮਧਾਮ ਅਤੇ ਸ਼ਰਧਾ ਦੇ ਨਾਲ ਜੋ ਅੱਜ ਗੀਤਾ ਭਵਨ ਵਿਖੇ ਮਨਾਇਆ ਜਾ ਰਿਹਾ ਹੈ।
ਦੁਬਾਰੇ
34ਵਾਂ ਜਨਮ ਉਤਸਵ ਜੋ ਸ਼੍ਰੀ ਗੀਤਾ ਭਵਨ ਵਿਖੇ ਬੜੀ ਸ਼ਰਧਾ ਤੇ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਸੋ ਸਾਰੇ ਹੀ ਬੜੇ ਭਾਗਾਂ ਵਾਲੇ ਹੋ ਜੋ ਅੱਜ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੇ ਇਸ ਸ਼ੁਭ ਜਨਮ ਦਿਹਾੜੇ ਦੇ ਉੱਤੇ ਤੁਸੀਂ ਭਗਵਾਨ ਜੀ ਦਾ ਆਸ਼ੀਰਵਾਦ ਪ੍ਰਾਪਤ ਕਰ ਰਹੇ ਹੋ। ਔਰ ਵੱਖ-ਵੱਖ ਰੂਪਾਂ ਦੇ ਵਿੱਚ ਸਜੇ ਹੋਏ ਜੋ ਸਾਡੇ ਪ੍ਰਭੂ ਦੇ ਆਕਾਰ ਨੇ, ਜਿਨ੍ਹਾਂ ਨੂੰ ਮੂਰਤੀਆਂ ਦੇ ਰੂਪ ਦੇ ਵਿੱਚ ਬਿਰਾਜਮਾਨ ਕੀਤਾ ਗਿਆ ਹੈ, ਉਹਨਾਂ ਦੇ ਦਰਸ਼ਨ ਕਰਦੇ ਹੋਏ ਅਸੀਂ ਕੀਰਤਨ ਭਜਨ ਵੀ ਸੁਣਨਾ ਹੈ, ਗੁਣਗਾਨ ਵੀ ਕਰਨਾ ਹੈ ਔਰ ਉਧਰ ਲੰਗਰ ਵੀ ਚੱਲ ਰਿਹਾ ਹੈ, ਉਸ ਦਾ ਵੀ ਬੜਾ ਆਨੰਦ ਮਾਣਨਾ ਹੈ। ਸੋ ਬੜੀ ਸ਼ਰਧਾ ਦੀ ਭਾਵਨਾ ਦੇ ਨਾਲ ਤੁਸੀਂ ਚੱਲਦੇ ਜਾਣਾ ਹੈ।
1500 1100 ਰੁਪਇਆ ਗੁਪਤ ਦਾਨ। ਬਹੁਤ ਬਹੁਤ ਧੰਨਵਾਦ ਜੀ। ਪਰਮਾਤਮਾ ਹਮੇਸ਼ਾ ਹੀ ਚੜ੍ਹਦੀ ਕਲਾ 'ਚ ਰੱਖੇ, ਪਰਮਾਤਮਾ ਖੁਸ਼ੀਆਂ ਬਖਸ਼ੇ।
ਫੋਨ ਫੜਾਈ। ਆ ਫੋਨ ਦੇ ਖੋਲ ਕੇ। ਆ ਲੌਕ ਖੋਲ ਕੇ ਦੀ ਇਹਦਾ।
1100 ਰੁਪਏ ਦਾ ਗੁਪਤ ਦਾਨ। ਸੋ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਹੈ ਕਿ ਲੰਗਰ ਛਕ ਕੇ ਜਾਣਾ।
ਹੈ, What is this? What is this?
200 ਰੁਪਇਆ ਸਾਡੇ ਮਿੱਤਰ ਪਿੰਦਰ ਬਾਂਸਲ ਜੀ, ਉਹਨਾਂ ਦੇ ਬੇਟਾ ਜੀ, ਇਸ ਸੰਸਥਾ ਨੂੰ 200 ਰੁਪਇਆ ਦਾਨ
Hello.
ਅਗਮ ਹੱਸ ਕੇ ਦਿਖਾ ਦੋ, ਹੱਸ ਕੇ।
ਕੀਤਾ। ਬਹੁਤ ਬਹੁਤ ਧੰਨਵਾਦ ਜੀ।
ਅੱਗੂ ਹੱਸ ਕੇ ਦਿਖਾ ਦੋ। ਹਾ ਹਾ ਹਾ, ਹਾਸੀ ਕਿਵੇਂ ਆਉਂਦੀ ਆ? ਬਾਹਲੀ ਹਾਸੀ ਕਿਵੇਂ ਆਉਂਦੀ ਆ? ਬਾਏ ਕਰ ਦੋ ਬੇਟਾ, ਬਾਏ ਬਾਏ ਕਰ ਦੋ, ਬਾਏ।
ਦਾਨ ਮਹਾ ਕਲਿਆਣ।
Hello.
ਦਾਨੀ ਸੱਜਣਾ ਦੇ ਸਹਿਯੋਗ ਨਾਲ ਇਹ ਫੰਕਸ਼ਨ ਇਸ ਤਰ੍ਹਾਂ ਚੱਲ ਜਾਂਦੇ ਨੇ।
ਅੱਛਾ, ਕਿੱਥੇ?
ਖੁੱਲ ਗਿਆ।
ਦਾਨ ਮਹਾ ਕਲਿਆਣ। ਬਹੁਤ ਬਹੁਤ ਧੰਨਵਾਦ ਜੀ ਸਾਰੇ ਸ਼ਹਿਰ ਵਾਸੀਆਂ ਦਾ। ਸ੍ਰੀ ਸ਼ਕਤੀ ਸੇਵਾਦਾਰ ਤਪਾ ਵੱਲੋਂ ਇੱਥੇ ਪਹੁੰਚਣ ਤੇ
ਆ ਲੈ,
ਕੀ ਆਖਦੇ ਆ।
ਲਾਈਵ ਚਲੀ ਜਾਂਦੀ ਹੈ।
ਹਰ ਹਰ ਮਹਾਦੇਵ। ਪਾਵਰ ਸਿੰਘ ਤਪਾ,
ਇਹ
ਉਹ ਵੀ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ।
ਮੈਂ ਤਾਂ ਉਹੀ ਲੱਤਾ ਫਰੀ। ਦੇਖਾਂ ਉਹ ਕੁਆਲਿਟੀ ਦਿਖਾਈ।
ਸਾਰੇ ਸ਼ਹਿਰ ਵਾਸੀਆਂ ਦਾ ਗੀਤਾ ਭਵਨ
ਆ ਲੈ,
ਤਪਾ ਵਿਖੇ ਪਹੁੰਚਣ ਤੇ
ਦੇਖਾ ਆਹ।
ਇਸ ਸੰਸਥਾ ਵੱਲੋਂ
ਕਿੰਨੇ ਦਾ ਲੈਤਾ ਇਹ?
ਜੀ ਆਇਆਂ ਕਹਿੰਦਾ। ਭਗਵਾਨ ਜੀ ਦਾ ਆਸ਼ੀਰਵਾਦ।
ਹਾਂ, ਓਕੇ।
10 ਰੁਪਏ ਗੁਰਦਾਨ ਮਹਾ ਕਲਿਆਣ।
ਆ ਹੈਗਾ। ਆਹੋ,
ਪਰਮਾਤਮਾ ਹਮੇਸ਼ਾ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖੇ।
ਮੈਨੂੰ ਮੰਗਾ ਦੀ।
10 ਰੁਪਏ ਗਊਦਾਨ।
ਮੈਨੂੰ ਆਹੀ ਦੇ ਦੀਂ ਕੱਲ੍ਹ ਨੂੰ, ਤੂੰ ਹੋਰ ਮੰਗਾ ਲਈ।
ਜਿਨ੍ਹਾਂ ਨੇ
ਮੇਰੇ ਵਾਲਾ ਉਹ ਅਸਲ 'ਚ ਨਾ ਲੈ ਦੇ ਵੀ ਗਏ ਸੀਗੇ।
100 ਰੁਪਇਆ, ਇੱਕ ਹੋਰ ਗੁਪਦਾਨ। ਪਰਮਾਤਮਾ ਹਮੇਸ਼ਾ ਹੀ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖੇ, ਚੜ੍ਹਦੀ ਕਲਾ 'ਚ ਰਹਿਣ।
ਕਿਸੇ ਦਾ ਖਰਾਬ ਹੈ, ਟੁੱਟਿਆ ਪਿਆ, ਹਲਦਾ ਨਾ।
ਮੱਖਣ ਜੀ ਵਾਲੇ,
ਮੋਟਰਸਾਈਕਲ ਮੋਟਰਸਾਈਕਲ ਤੇ ਆ ਗਿਆ ਉਹਦੇ।
ਉਹ ਵੀ ਸਾਡੇ ਵਿਚਕਾਰ ਪਹੁੰਚੇ ਨੇ। ਅਸੀਂ ਉਹਨਾਂ ਨੂੰ ਵੀ ਇੱਥੇ ਪਹੁੰਚਣ ਤੇ ਜੀ ਆਖਦੇ ਹਾਂ। ਦਾਨ ਮਹਾਕਲਿਆਣ, ਦਾਨੀ ਸੱਜਣਾਂ ਦੇ ਸਹਿਯੋਗ ਨਾਲ ਇਹ ਫੰਕਸ਼ਨ ਨਿਪਰੇ ਚਾੜੇ ਜਾਂਦੇ ਨੇ।
ਆਹੀ ਚੀਜ਼ ਰਿਮੋਟ ਇਹਦਾ।
ਬਹੁਤ ਬਹੁਤ ਧੰਨਵਾਦ ਸਾਰੇ ਦਾਨੀ ਸੱਜਣਾਂ ਦਾ। ਵਿਜੇ ਕੁਮਾਰ ਜੀ ਸ਼ਰਮਾ, ਵਿਜੇ ਕੁਮਾਰ ਜੀ ਭਾਈ ਰੂਪਾ, ਰਮੇਸ਼ ਕੁਮਾਰ ਜੀ ਘੋਕਾ, ਰਮਨੀਕ ਸ਼ਰਮਾ ਜੀ ਗੱਗ, ਸੋਹਣ ਲਾਲ ਜੀ ਮਧਵਾ, ਗਿਰੀਰਾਜ ਜੀ ਸ਼ਰਮਾ, ਬਾਦਸ਼ਾਹ ਜੀ, ਕਾਲੀ ਕਮਾਂਡੋ ਜੀ, ਹਰੀਸ਼ ਜੀ, ਗੋਸ਼ਾ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਮੂਹ ਟੀਮ, ਪੰਡਤ ਜੀ, ਕਾਲਾ ਰਾਮ ਜੀ, ਉਹ ਵੀ ਆਪਣੇ ਸੇਵਾਵਾਂ ਨਿਭਾ ਰਹੇ ਨੇ ਗੀਤਾ ਭਵਨ 'ਚ। ਪੰਡਤ ਕਾਲਾ ਰਾਮ ਜੀ, ਗੀਤਾ ਭਵਨ ਤਪਾ। ਸੋ ਟੋਨਾ ਜੀ, ਉਹ ਵੀ ਪਰਿਵਾਰ ਸਮੇਤ ਪਹੁੰਚੇ ਨੇ। ਟੋਨਾ ਜੀ, ਉਹਨਾਂ ਨੂੰ ਵੀ ਇੱਥੇ ਪਹੁੰਚੇ ਤੇ ਜੀ ਆਖਦੇ ਆ। ਸਾਡੇ ਤੋਤੀ ਜੀ, ਤਰਲੋਕ ਚੰਦ ਤੋਤੀ ਜੀ, ਪ੍ਰੋਫੈਸਰ ਮਨੀਸ਼ ਜੀ, ਉਹ ਵੀ ਪਰਿਵਾਰ ਸਮੇਤ ਪਹੁੰਚੇ ਨੇ। ਉਹਨਾਂ ਨੂੰ ਵੀ ਇੱਥੇ ਪਹੁੰਚੇ ਤੇ ਜੀ ਆਖਦੇ ਆ। ਪ੍ਰੋਫੈਸਰ ਮਨੀਸ਼ ਜੀ, ਸਾਰੇ ਸ਼ਹਿਰ ਵਾਸੀਆਂ ਦਾ। ਨਾਥ ਸਿੰਗਲਾ ਜੀ, ਉਹ ਵੀ ਸਾਡੇ ਵਿਚਕਾਰ ਪਹੁੰਚੇ ਨੇ। 50 ਰੁਪਏ ਛੋਟੀ ਬੱਚੀ ਇਸ ਸੰਸਥਾ ਨੂੰ ਦਾਨ ਕਰਦੇ ਨੇ, 50 ਰੁਪਏ ਗਊਦਾਨ। ਤੋਤੀ ਜੀ,
ਓਏ ਜਾਣ ਦੇ।
ਤੋਤੀ ਜੀ, ਲੰਗਰ ਸ਼ੁਰੂ ਹੈ।
ਲੜਾਉਣੇ ਆ।
ਲੰਗਰ 50 ਰੁਪਏ ਗੁਰਦਾਨ ਮਾਂ ਕਲਿਆਣ ਤਰਸੇਮ ਜੀ ਮਹਿਤਾ ਸਾਹਿਬ, ਉਹ ਵੀ ਪਰਿਵਾਰ ਸਮੇਤ ਪਹੁੰਚੇ ਨੇ। ਦੀਪਕ ਜੀ, ਦੀਪਾ ਜੀ, ਉਹ ਵੀ ਪਰਿਵਾਰ ਸਮੇਤ ਪਹੁੰਚੇ ਨੇ, ਦਾਨੀ ਸੱਜਣ ਵੀ ਨੇ। ਦੀਪਾ ਜੀ 100 ਰੁਪਇਆ ਇਸ ਸੰਸਥਾ ਨੂੰ ਦਾਨ ਕਰਦੇ ਨੇ। 20 ਰੁਪਏ ਇੱਕ ਹੋਰ ਗਊਦਾਨ। ਪਰਮਾਤਮਾ ਹਮੇਸ਼ਾ ਪਰਿਵਾਰ ਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰਹਿਣ। ਸਾਰਾ ਨਗਰ ਜੋ ਹਰ ਸਾਲ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ, ਭਗਵਾਨ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਨੇ। ਚੂਨਾ ਲਾਲ ਜੀ ਢੀਂਗਰਾ, ਚੂਨਾ ਲਾਲ ਜੀ ਢੀਂਗਰਾ, ਖੈਰ ਖੁਆਰ ਬਹੁਤ ਹੀ ਵਧੀਆ ਕਲਾਕਾਰ ਨੇ। ਰਾਮਲੀਲਾ ਦੇ ਵੀ ਪਹੁੰਚੇ ਨੇ। ਬਾਬਾ ਚੂੜੀਓ ਜੀ, ਬਾਬਾ ਚੂੜੀਓ ਜੀ, ਉਹ ਵੀ ਸਾਡੇ ਵਿਚਕਾਰ ਪਹੁੰਚੇ ਨੇ ਪਰਿਵਾਰ ਸਮੇਤ। 100 ਰੁਪਇਆ ਬਾਬਾ ਜੀ ਸਾਡੇ ਮਿੱਤਰ ਨੇ, ਇਸ ਸੰਸਥਾ ਨੂੰ ਦਾਨ ਕਰਦੇ ਨੇ। ਬਹੁਤ ਬਹੁਤ ਧੰਨਵਾਦ ਜੀ। ਸ੍ਰੀ ਚੂਨਾ ਲਾਲ ਜੀ ਢੀਂਗਰਾ, ਉਹਨਾਂ ਨੂੰ ਵੀ ਇੱਥੇ ਪਹੁੰਚਣ ਤੇ ਜੀ ਆਖਦੇ ਆ। ਗਿਰੀਰਾਜ ਜੀ ਸ਼ਰਮਾ, ਨਾਲ ਸਿੰਗਲਾ ਜੀ, ਲਾਲਾ ਜੀ ਪਰਿਵਾਰ ਸਮੇਤ ਪਹੁੰਚੇ ਨੇ, ਦਾਨੀ ਸੱਜਣ ਵੀ ਨੇ। ਬਹੁਤ ਬਹੁਤ ਧੰਨਵਾਦ ਜੀ। ਜੋ ਸਾਰੇ ਸ਼ਹਿਰ ਵਾਸੀਆਂ ਦਾ ਸ੍ਰੀ ਸ਼ਕਤੀ ਸੇਵਾ ਦਲ ਤਪਾ ਵੱਲੋਂ ਇੱਥੇ ਪਹੁੰਚਣ ਤੇ ਜੀ ਆਖਦੇ ਆ। ਲਾਲਾ ਜੀ, ਉਹ ਵੀ ਪਰਿਵਾਰ ਸਮੇਤ ਪਹੁੰਚੇ ਨੇ। ਬਹੁਤ ਬਹੁਤ ਧੰਨਵਾਦ ਜੀ।
ਮੈਨੂੰ ਆ ਦੇ ਦੇ, ਤੂੰ ਹੋਰ ਲੈ ਲਈ ਕੱਲ ਨੂੰ।
ਰਿੰਕੀ ਲਾਲਾ ਜੀ,
ਦੇ ਦੇ, ਤੂੰ ਮੰਗਾ ਲਈ।
ਮਿਲਦਾ ਨਹੀਂ ਨਾ ਆਸਾਨੀ ਨਾਲ।
ਉਹਨਾਂ ਦੇ ਬੇਟਾ ਜੀ ਇਸ ਸੰਸਥਾ ਨੂੰ 100 ਰੁਪਏ ਦਾ ਸਹਿਯੋਗ ਦਿੰਦੇ ਨੇ।
ਆਨਲਾਈਨ ਹੈ ਆਸਾਨੀ।
ਬਹੁਤ ਬਹੁਤ ਧੰਨਵਾਦ ਜੀ।
7 ਫੁੱਟ ਦਾ ਹੁੰਦਾ ਹੈਗਾ। ਇਹਦੇ ਵਿੱਚ ਹੀ ਇਹਦਾ ਜਿਵੇਂ ਇੰਨਾ ਹੈਗਾ, 7 ਫੁੱਟ ਦਾ ਹੁੰਦਾ।
ਸਿਕੰਦਰ ਜੀ, ਆਮ ਪਾਰਟੀ ਤਪਾ।
ਏਦਾਂ ਹੀ ਚਾਹੀਦਾ, ਮੈਂ ਮੰਗਵਾ ਦਿੰਦਾ।
ਬੜਾ ਧੰਨਵਾਦ ਜੀ।
ਮੰਗਵਾ ਦਿੰਦਾ। ਕੱਲ ਜਾਂ ਪਰਸੋਂ।
ਆ ਪਤਾ ਕਿਸੇ ਦਾ ਇਹ ਹਲਦਾ, ਆ ਦੇਖ, ਹਲਦਾ ਹੈ ਕੈਮਰਾ।
ਨਹੀਂ, ਕੱਲ ਨੂੰ ਪਰਸੋਂ ਤੁਹਾਡੇ ਕੋਲ ਪਹੁੰਚ ਜੂਗਾ।
ਆ ਦੇਖ, ਹਲਦਾ ਹੈ।
ਉਹ ਮੈਂ ਕੱਲ ਨੂੰ ਪਰਸੋਂ ਤੁਹਾਡੇ ਕੋਲ ਆ ਜਾਊਗਾ।
ਸਾਡੇ ਪੰਜਾਬ ਪੁਲਿਸ ਦੇ ਅਫਸਰ ਸਾਹਿਬਾਨ, ਵੀਰ, ਭੈਣਾਂ ਜੋ ਆਪਣੇ ਸੇਵਾਵਾਂ ਨਿਭਾ ਰਹੇ ਨੇ।
ਫਲਿੱਪਕਾਰਟ ਦਾ ਇੱਕ ਛੋਟ ਫੋਨ ਉਹ ਤੋਂ ਆ ਜਾਂਦਾ ਹੁੰਦਾ। ਆ ਉਹ। ਨਾਲੇ
ਰੀਤੂ ਮੈਡਮ ਜੀ, ਉਹ ਵੀ ਆਪਣੇ ਸੇਵਾਵਾਂ ਨਿਭਾ ਰਹੇ ਨੇ।
ਮੈਂ ਤੁਹਾਨੂੰ ਦੱਸਦਾ, ਉਹਦੇ ਦੋ
ਰੀਤੂ ਮੈਡਮ ਜੀ।
ਇੱਕ ਤਾਂ ਜਿਵੇਂ ਇਹਦੇ 'ਚ।